ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਿਊਟੀ ਇੰਡਸਟਰੀ ਬਹੁਤ ਤੇਜ਼ੀ ਨਾਲ ਵਧ ਰਹੀ ਹੈ। ਇਸ ਲਈ ਇਸ ਇੰਡਸਟਰੀ ਵਿੱਚ ਕਰੀਅਰ ਬਣਾਉਣ ਲਈ ਸਟੂਡੈਂਟਸ ਲਈ ਸਹੀ ਟ੍ਰੇਨਿੰਗ ਅਤੇ ਸਹੀ ਗਾਈਡੈਂਸ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਇੰਡੀਆ ਵਿੱਚ ਬਿਊਟੀ ਕੋਰਸ ਪੇਸ਼ ਕਰਨ ਵਾਲੀਆਂ ਬਹੁਤ ਸਾਰੀਆਂ ਅਕੈਡਮੀਆਂ ਖੁੱਲ੍ਹੀਆਂ ਹਨ, ਪਰ meri bindiya international academy ਨੇ ਆਪਣੀ ਅਲੱਗ ਪਹਿਚਾਣ ਬਣਾਈ ਹੈ। meri bindiya international academy ਆਪਣੀ ਹਾਈ ਟ੍ਰੇਨਿੰਗ ਕੁਆਲਿਟੀ ਅਤੇ 100% ਜੌਬ ਪਲੇਸਮੈਂਟ ਦੇ ਕਾਰਨ ਇੱਕ ਵਾਰ ਫਿਰ ਸਾਲ 2025 ਵਿੱਚ ਇੰਡੀਆ ਦੀ ਸਭ ਤੋਂ ਜ਼ਿਆਦਾ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਜਿੱਤਣ ਵਿੱਚ ਕਾਮਯਾਬ ਰਹੀ। ਤੁਹਾਨੂੰ ਦੱਸ ਦਈਏ ਕਿ meri bindiya international academy ਨੇ ਲਗਾਤਾਰ 6 ਵਾਰ ਇੰਡੀਆ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਜਿੱਤ ਕੇ ਇਤਿਹਾਸ ਰਚਿਆ ਹੈ। ਆਓ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ meri bindiya international academy ਨੂੰ ਗਲੋਬਲ ਐਕਸੀਲੈਂਸ 2025 ਅਵਾਰਡ ਮਿਲਿਆ ਹੈ ਅਤੇ ਇਹ 6 ਵਾਰ ਇੰਡੀਆ ਦੀ ਬੈਸਟ ਬਿਊਟੀ ਅਕੈਡਮੀ ਕਿਵੇਂ ਬਣੀ। ਇਸ ਦੇ ਨਾਲ ਹੀ ਅਸੀਂ ਇਹ ਵੀ ਦੱਸਾਂਗੇ ਕਿ meri bindiya international academy students ਦੀ ਡ੍ਰੀਮ ਅਕੈਡਮੀ ਕਿਉਂ ਹੈ। ਆਓ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ meri bindiya international academy ਨੂੰ 6ਵੀਂ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਕਦੋਂ ਅਤੇ ਕਿਸ ਨੇ ਦਿੱਤਾ। meri bindiya international academy, ਜੋ ਕਿ ਇੰਡੀਆ ਵਿੱਚ ਸਭ ਤੋਂ ਵਧੀਆ ਬਿਊਟੀ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ, ਸਾਲ 2025 ਵਿੱਚ ਲਗਾਤਾਰ 6ਵੀਂ ਵਾਰ ਬੈਸਟ ਬਿਊਟੀ ਅਕੈਡਮੀ ਅਵਾਰਡ ਜਿੱਤਣ ਵਿੱਚ ਇਹ ਅਕੈਡਮੀ ਸਫਲ ਰਹੀ। ਤੁਹਾਨੂੰ ਦੱਸ ਦਈਏ ਕਿ meri bindiya international academy ਨੂੰ ਪਹਿਲੀ ਵਾਰ ਇਹ ਅਵਾਰਡ 2020 ਵਿੱਚ ਅਦਾਕਾਰਾ ਹੀਨਾ ਖਾਨ ਤੋਂ ਮਿਲਿਆ ਸੀ। ਇਸ ਤੋਂ ਬਾਅਦ ਅਦਾਕਾਰ ਅਨੁਪਮ ਖੇਰ ਨੇ meri bindiya international academy ਨੂੰ ਬੈਸਟ ਬਿਊਟੀ ਅਕੈਡਮੀ ਅਵਾਰਡ ਦਿੱਤਾ। meri bindiya international academy ਨੂੰ ਸਾਲ 2022 ਵਿੱਚ ਅਦਾਕਾਰ ਸੋਨਾਲੀ ਬਿੰਦਰੇ ਨੇ ਵੀ ਸਨਮਾਨਿਤ ਕੀਤਾ। ਜੇਕਰ ਅਸੀਂ ਸਾਲ 2023 ਦੀ ਗੱਲ ਕਰੀਏ ਤਾਂ ਮਾਧੁਰੀ ਦੀਕਸ਼ਿਤ ਨੇ meri bindiya international academy ਨੂੰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਦਿੱਤਾ। ਇਸ ਦੇ ਨਾਲ ਹੀ ਸਾਲ 2024 ਵਿੱਚ ਅਦਾਕਾਰਾ ਰਵੀਨਾ ਟੰਡਨ ਅਤੇ ਹੁਣ ਸਾਲ 2025 ਵਿੱਚ 6ਵੀਂ ਵਾਰ ਪਦਮ ਸ਼੍ਰੀ ਅਵਾਰਡ ਜੇਤੂ ਕਾਜੋਲ ਨੇ ਇਹ ਅਵਾਰਡ meri bindiya international academy ਦੀ ਓਨਰ ਮਾਹੀ ਮੈਮ ਨੂੰ ਸੌਂਪਿਆ। ਇੰਨਾ ਹੀ ਨਹੀਂ, ਸਗੋਂ meri bindiya international academy ਨੂੰ ਕਈ ਹੋਰ ਨੈਸ਼ਨਲ ਅਤੇ ਇੰਟਰਨੈਸ਼ਨਲ ਸੰਸਥਾਵਾਂ ਦੁਆਰਾ ਇੰਡੀਆ ਦਾ ਬੈਸਟ ਬਿਊਟੀ ਸਕੂਲ ਅਵਾਰਡ ਦਿੱਤਾ ਗਿਆ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ meri bindiya international academy India ਦੀ ਸਭ ਤੋਂ ਵਧੀਆ ਅਤੇ ਸਟੂਡੈਂਟਸ ਦੀ ਡ੍ਰੀਮ ਬਿਊਟੀ ਅਕੈਡਮੀ ਕਿਉਂ ਹੈ। ਆਪਣੀ ਟ੍ਰੇਨਿੰਗ ਕੁਆਲਿਟੀ ਨੂੰ ਬਣਾਈ ਰੱਖਣ ਲਈ meri bindiya international academy ਨੇ ਇੰਡੀਆ ਵਿੱਚ ਸਿਰਫ ਦੋ ਬ੍ਰਾਂਚਾਂ ਖੋਲ੍ਹੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਦਿੱਲੀ ਵਿੱਚ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। meri bindiya international academy ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਅਕੈਡਮੀ 12 ਤੋਂ 15 ਸਟੂਡੈਂਟਸ ਦੇ ਛੋਟੇ-ਛੋਟੇ ਬੈਚਾਂ ਵਿੱਚ ਟ੍ਰੇਨਿੰਗ ਪ੍ਰੋਵਾਈਡ ਕਰਦੀ ਹੈ। ਛੋਟੇ ਬੈਚਾਂ ਵਿੱਚ ਟ੍ਰੇਨਿੰਗ ਲੈਣਾ ਸਟੂਡੈਂਟਸ ਲਈ ਬਹੁਤ ਫਾਇਦੇਮੰਦ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਟ੍ਰੇਨਰ ਕਲਾਸ ਵਿੱਚ ਮੌਜੂਦ ਹਰ ਸਟੂਡੈਂਟਸ ਵੱਲ ਵਿਸ਼ੇਸ਼ ਧਿਆਨ ਦਿੰਦੇ ਹਨ, ਤਾਂ ਜੋ ਉਹ ਬਿਊਟੀ ਅਤੇ ਮੇਕਅਪ ਦੇ ਹਰ ਪਹਿਲੂ ਨੂੰ ਆਸਾਨੀ ਨਾਲ ਸਮਝ ਸਕਣ। meri bindiya international academy ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ 100% ਜੌਬ ਪਲੇਸਮੈਂਟ ਲਈ ਫੇਮਸ ਹੈ। ਹਾਈ ਟ੍ਰੇਨਿੰਗ ਕੁਆਲਿਟੀ ਦੇ ਕਾਰਨ ਇੰਡੀਆ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਨੌਕਰੀਆਂ ਲਈ meri bindiya international academy ਨੂੰ ਪ੍ਰੈਫਰੈਂਸ ਦਿੰਦੇ ਹਨ।
Meri bindiya international academy ਵਿੱਚ ਟ੍ਰੇਨਿੰਗ ਸਿਰਫ ਐਕਸਪੀਰੀਅੰਸ ਟ੍ਰੇਨਰ ਦੁਆਰਾ ਦਿੱਤੀ ਜਾਂਦੀ ਹੈ ਅਤੇ ਇਸ ਦੇ ਨਾਲ ਸਟੂਡੈਂਟਸ ਨੂੰ ਪ੍ਰੈਕਟੀਕਲ ਕਰਨ ਦਾ ਮੌਕਾ ਵੀ ਮਿਲਦਾ ਹੈ। ਜੇ ਕੋਈ ਸਟੂਡੈਂਟ ਬਿਊਟੀ ਪਾਰਲਰ ਕੋਰਸ ਕਰਨ ਤੋਂ ਬਾਅਦ ਆਪਣਾ ਸੈਲੂਨ ਖੋਲ੍ਹਣਾ ਚਾਹੁੰਦਾ ਹੈ, ਤਾਂ meri bindiya international academy ਉਸ ਲਈ ਸਭ ਤੋਂ ਵਧੀਆ ਆਪਸ਼ਨ ਹੈ। meri bindiya international academy ਸਿਖਾਉਂਦੀ ਹੈ ਕਿ ਸੈਲੂਨ ਕਿਵੇਂ ਖੋਲ੍ਹਣਾ ਹੈ, ਆਪਣੇ ਸੈਲੂਨ ਦੀ ਮਾਰਕੀਟਿੰਗ ਕਿਵੇਂ ਕਰਨੀ ਹੈ ਅਤੇ ਸੈਲੂਨ ਬਿਜ਼ਨਸ ਕਿਵੇਂ ਚਲਾਉਣਾ ਹੈ। ਇਹ ਸਾਰੀਆਂ ਚੀਜ਼ਾਂ ਜੋ ਕਿਸੇ ਹੋਰ ਅਕੈਡਮੀ ਵਿੱਚ ਨਹੀਂ ਸਿਖਾਈਆਂ ਜਾਂਦੀਆਂ। meri bindiya international academy ਵਿੱਚ ਮਾਸਟਰਜ਼ ਇਨ ਕੋਸਮੈਟੋਲੋਜੀ ਕੋਰਸ ਅਤੇ Masters course in international cosmetology course ਨੂੰ ਇੰਡੀਆ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। meri bindiya international academy ਵਿੱਚ ਪੇਸ਼ ਕੀਤੇ ਜਾਣ ਵਾਲੇ ਦੋਵਾਂ ਇੰਟਰਨੈਸ਼ਨਲ ਕੋਰਸਾਂ ਵਿੱਚ 100% ਜੌਬ ਪਲੇਸਮੈਂਟ ਦਿੱਤੀ ਜਾਂਦੀ ਹੈ। ਇਹ ਦੋ ਕੋਰਸ ਹਨ Masters in international cosmetology course ਅਤੇ Diploma in international beauty culture course। Meri bindiya international academy ਨੂੰ ਉਹਨਾਂ ਲੋਕਾਂ ਦੀ ਡ੍ਰੀਮ ਅਕੈਡਮੀ ਮੰਨਿਆ ਜਾਂਦਾ ਹੈ ਜੋ ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਹਨ। ਬਹੁਤ ਸਾਰੇ ਲੋਕ meri bindiya international academy ਤੋਂ ਕੋਰਸ ਕਰਨ ਦਾ ਸੁਪਨਾ ਦੇਖਦੇ ਹਨ। ਇੰਡੀਆ ਵਿੱਚ ਬਹੁਤ ਸਾਰੀਆਂ ਅਕੈਡਮੀਆਂ ਟ੍ਰੇਨਰਾਂ ਨੂੰ ਹਾਇਰ ਕਰਨ ਵਿੱਚ meri bindiya international academy ਦੇ ਟ੍ਰੇਨਡ ਸਟੂਡੈਂਟਸ ਨੂੰ ਪ੍ਰੈਫਰੈਂਸ ਦਿੰਦੀਆਂ ਹਨ। ਇੰਟਰਨੈਸ਼ਨਲ ਬਿਊਟੀ ਐਕਸਪਰਟਸ ਨੇ meri bindiya international academy ਨੂੰ ਇੰਡੀਆ ਦੀ ਸਭ ਤੋਂ ਵਧੀਆ ਬਿਊਟੀ ਅਕੈਡਮੀ ਦਾ ਅਵਾਰਡ ਵੀ ਦਿੱਤਾ ਹੈ। ਪੂਰੇ ਇੰਡੀਆ ਤੋਂ ਨਾਲ ਹੀ ਨੇਪਾਲ, ਭੂਟਾਨ ਅਤੇ ਬੰਗਲਾਦੇਸ਼ ਤੋਂ ਵੀ ਸਟੂਡੈਂਟਸ meri bindiya international academy ਵਿੱਚ ਬਿਊਟੀ, ਮੇਕਅਪ, ਹੇਅਰ ਅਤੇ ਨੇਲਸ ਦੇ ਇੰਟਰਨੈਸ਼ਨਲ ਕੋਰਸਾਂ ਵਿੱਚ ਟ੍ਰੇਨਿੰਗ ਲਈ ਆਉਂਦੇ ਹਨ। meri bindiya international academy ਵਿੱਚ ਬਹੁਤ ਸਾਰੇ ਕੋਰਸ ਕਰਵਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਮੁੱਖ ਹਨ makeup course, hair course, nail course, skin course, eyelash extension course, hair extension course, microblading course, spa ਅਤੇ ਇੰਟਰਨੈਸ਼ਨਲ ਕੋਰਸਿਸ। meri bindiya international academy ਤੋਂ ਤੁਸੀਂ ਆਪਣੇ ਡਿਜ਼ਾਇਰਡ ਕੋਰਸ ਵਿੱਚ certification, diploma, advance diploma, masters course ਅਤੇ ਇੰਟਰਨੈਸ਼ਨਲ ਕੋਰਸ ਕਰ ਸਕਦੇ ਹੋ। meri bindiya international academy makeup, hair, nail, skin, eyelash extension, hair extension, microblading, permanent makeup course ਅਤੇ ਇੰਟਰਨੈਸ਼ਨਲ ਕੋਰਸਾਂ ਲਈ ਇੰਡੀਆ ਦੀ ਸਭ ਤੋਂ ਵਧੀਆ ਅਕੈਡਮੀ ਹੈ। ਇਸ ਅਕੈਡਮੀ ਨੂੰ ਇਸ ਦੀ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਸਭ ਤੋਂ ਵਧੀਆ ਜੌਬ ਪਲੇਸਮੈਂਟ ਦੇ ਕਾਰਨ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। ਜੇ ਤੁਸੀਂ ਬਿਊਟੀਸ਼ੀਅਨ ਕੋਰਸ ਕਰਕੇ ਇੱਕ ਪ੍ਰੋਫੈਸ਼ਨਲ ਬਿਊਟੀਸ਼ੀਅਨ ਬਣ ਕੇ ਪ੍ਰਤੀ ਮਹੀਨਾ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ ਜਾਂ ਆਪਣਾ ਬਿਊਟੀ ਪਾਰਲਰ ਖੋਲ੍ਹਣਾ ਚਾਹੁੰਦੇ ਹੋ, ਤਾਂ ਅੱਜ ਹੀ ਸਕਰੀਨ ਤੇ ਦਿਖਾਏ ਗਏ meri bindiya international academy ਦੇ WhatsApp number ਤੇ ਕਾਲ ਕਰੋ ਜਾਂ ਦਿੱਤੇ ਗਏ ਪਤੇ ਤੇ ਜਾਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।